ਸਰਕਾਰੀ ਮਿਡਲ ਸਕੂਲ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਇਆ ਗਿਆ, ਉਸ ਤੋਂ ਬਾਅਦ ਸਾਲਾਨਾ ਇਨਾਮ ਵੰਡ ਸਮਾਰੋਹ ਵੀ ਕਰਵਾਇਆ ਗਿਆ। ਕਿਵੇਂ ਦੇਖਦੇ ਹੋ ਜੋ ਬੱਚੇ ਅਵਲ ਨੰਬਰ ਲੈ ਕੇ ਆਏ ਆ, ਪਹਿਲਾ, ਦੂਜਾ, ਤੀਜਾ ਸਥਾਨ ਵੀ ਪ੍ਰਾਪਤ ਕੀਤਾ, ਔਰ ਕਿਹਨਾਂ ਦੀ ਬਦੌਲਤ ਇਹ ਸਾਰਾ ਸਮਾਗਮ ਜੋ ਸਮਾਰੋਹ ਕੀਤਾ, ਤਾਂ ਇੱਕ ਵਾਰੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਸ ਅਕਾਲ ਪੁਰਖ ਦੀ ਅਪਾਰ ਬਖਸ਼ਿਸ਼ ਸਦਕਾ ਇਹ ਸਾਲਾਨਾ ਇਨਾਮ ਵੰਡ ਸਮਾਰੋਹ ਕੀਤਾ ਗਿਆ। ਉਸ ਮਾਲਕ ਦੇ ਸ਼ੁਕਰਾਨੇ ਵਜੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾ ਕੇ, ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਕਰਕੇ ਇਹ ਤਕਰੀਬਨ ਪਹਿਲਾ ਉਪਰਾਲਾ ਕੀਤਾ ਗਿਆ ਵੀ ਸਾਲਾਨਾ ਇਨਾਮ ਵੰਡ ਸਮਾਰੋਹ ਕੀਤਾ ਜਾਵੇ। ਜੋ ਬੱਚੇ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਲੈਂਦੇ ਆ, ਉਹਨਾਂ ਵਾਸਤੇ ਸਾਡੇ ਮਿਹਨਤੀ ਸਟਾਫ ਜੋ ਕਿ ਬਹੁਤ ਹੀ ਵਧੀਆ ਪੜ੍ਹਾਈ ਕਰਾ ਰਹੇ ਆ, ਬਹੁਤ ਵਧੀਆ ਸਾਨੂੰ ਇਹਨਾਂ ਦਾ ਸਹਿਯੋਗ ਆ ਤੇ ਸਾਡੇ ਬੱਚੇ ਵੀ ਹੁਣ ਵਧੀਆ ਪੋਜੀਸ਼ਨਾਂ ਲੈ ਰਹੇ ਆ। ਤੇ ਜੋ ਬੱਚੇ ਪਹਿਲੇ ਸਥਾਨਾਂ ਤੇ ਆਏ ਆ 6ਵੀਂ, 7ਵੀਂ, 8ਵੀਂ ਕਲਾਸ ਦੇ, ਉਹਨਾਂ ਲਈ ਸਾਡੀ ਕਮੇਟੀ ਔਰ ਸਾਡੇ ਟੀਚਰਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਸਾਈਕਲ ਦਿੱਤੇ ਗਏ, ਟਰਾਫੀਆਂ ਦਿੱਤੀ ਗਈਆਂ। ਦੂਜੇ ਤੇ ਤੀਜੇ ਸਥਾਨ ਵਾਲੇ ਨੂੰ ਬੈਗ ਤੇ ਕਾਪੀਆਂ ਦਾ ਸੈੱਟ ਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਅੱਗੇ ਤੇ ਸਾਡੀ ਇਹ ਸੋਚ ਆ ਵੀ ਉਹ ਮਾਲਕ ਸਾਡੇ ਤੇ ਹੋਰ ਵਧੀਆ ਮਿਹਰ ਭਰਿਆ ਹੱਥ ਰੱਖਣ, ਹੋਰ ਵੀ ਅਸੀਂ ਇਹ ਪ੍ਰੋਗਰਾਮ ਨੂੰ ਅੱਗੇ ਤੇ ਵੱਧ ਚੜ੍ਹ ਕੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਵਧੀਆ ਸ਼ਾਬਾਸ਼ ਦੇ ਕੇ ਕਰਾਂਗੇ, ਤਾਂ ਕਿ ਬੱਚੇ ਸਾਡੇ ਹੋਰ ਉਤਸ਼ਾਹ ਨਾਲ ਪੜ੍ਹ ਸਕਣ। ਤੇ ਸਾਡੀਆਂ ਇਸ ਵਾਰੀ ਬੱਚੀਆਂ ਨੇ ਹੀ ਵਧੀਆ ਪੋਜੀਸ਼ਨਾਂ ਲਈਆਂ, 8ਵੀਂ ਦਾ ਰਿਜ਼ਲਟ ਅਜੇ ਆਉਣਾ। ਤੇ ਬੱਚਿਆਂ ਨੂੰ ਵੀ ਅਸੀਂ ਬੇਨਤੀ ਕੀਤੀ ਆ ਵੀ ਤੁਸੀਂ ਵੀ ਪੜ੍ਹਾਈ ਕਰੋ ਤਾਂ ਕਿ ਤੁਹਾਡੀ ਵੀ ਕੋਈ ਪੋਜੀਸ਼ਨ ਆ ਸਕੇ। ਤੇ ਜੋ ਆਪਣੇ ਦੂਸਰਾ ਪ੍ਰੋਗਰਾਮ ਸੀ ਬੱਚਿਆਂ ਦਾ, ਉਹਦੇ 'ਚ ਵੀ ਸਾਡੇ ਬੱਚੀਆਂ ਨੇ ਹੀ ਪਰਫਾਰਮੈਂਸ ਬਹੁਤ ਵਧੀਆ ਕੀਤੀ ਹੈ ਤੇ ਪੜ੍ਹਾਈ 'ਚ ਵੀ ਬੱਚੀਆਂ ਨੇ ਹੀ ਮੱਲਾਂ ਮਾਰੀਆਂ, ਜੋ ਕਿ ਬਹੁਤ ਹੀ ਵਧਾਈ ਦੀਆਂ ਪਾਤਰ ਨੇ। ਬਾਕੀ ਜੋ ਸਾਡੇ ਵੀਰ ਲਖਵੀਰ ਸਿੰਘ, ਅਮਰੀਕ ਸਿੰਘ ਕੈਨੇਡਾ ਵਾਲੇ, ਉਹਨਾਂ ਨੇ ਆਪਣੇ ਪਿਤਾ ਦੇ ਸਵਰਗਵਾਸੀ ਸਰਦਾਰ ਬੱਗਾ ਸਿੰਘ ਦੀ ਯਾਦ ਵਿੱਚ 2 ਲੱਖ ਰੁਪਏ ਦਾ ਯੋਗਦਾਨ ਸਾਨੂੰ ਗੇਟ ਦੀ ਸੇਵਾ ਲਈ ਦਿੱਤਾ ਤਾਂ ਕਿ ਸਕੂਲ ਦੀ ਦਿੱਖ ਵਧੀਆ ਬਣ ਸਕੇ। ਦੂਸਰੇ ਨੰਬਰ ਤੇ ਸਾਡੇ ਭਤੀਜੇ ਅੰਗਰੇਜ਼ ਸਿੰਘ ਸੁਪੁੱਤਰ ਸਰਦਾਰ ਸਤਨਾਮ ਸਿੰਘ ਵੱਲੋਂ 60,000 ਦਾ ਯੋਗਦਾਨ ਦਿੱਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨਾਲ ਸਕੂਲ ਦੀ ਦਿੱਖ ਵਧੀਆ ਬਣਾਉਣ 'ਚ ਸਾਨੂੰ ਗੇਟ ਲਈ 2 ਲੱਖ ਦਾ ਸਰਦਾਰ ਲਖਵੀਰ ਸਿੰਘ ਤੇ ਅਮਰੀਕ ਸਿੰਘ ਸੁਪੁੱਤਰ ਸਰਦਾਰ ਸਵਰਗਵਾਸੀ ਬੱਗਾ ਸਿੰਘ ਜੀ ਤੇ 60,000 ਦਾ ਅੰਗਰੇਜ਼ ਸਿੰਘ ਸੁਪੁੱਤਰ ਸਤਨਾਮ ਸਿੰਘ ਵੱਲੋਂ ਦਿੱਤਾ ਗਿਆ। ਅਸੀਂ ਇਹਨਾਂ ਦੇ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਕੀ ਨਾਮ?
ਹਾਂਜੀ, ਮੇਰਾ ਨਾਮ ਰਾਜਵਿੰਦਰ ਹੈ। ਮੈਂ ਸਰਕਾਰੀ ਮਿਡਲ ਸਕੂਲ ਬੂਥਗੜ ਬੰਜਾਰਾ ਦੀ ਇੰਚਾਰਜ ਹਾਂ ਤੇ ਮੈਂ ਸਾਲ ਹੀ ਹੋਇਆ ਮੈਨੂੰ ਇੱਧਰ ਆਈ ਨੂੰ ਸਕੂਲ ਦੇ ਵਿੱਚ। ਤਾਂ ਮੈਂ ਸਕੂਲ ਦੇ ਵਿੱਚ ਜਦੋਂ ਮੈਂ ਆਈ ਤਾਂ ਉਦੋਂ ਮੈਨੂੰ ਬਹੁਤ ਲੱਗਿਆ ਵੀ ਸਕੂਲ ਦੇ ਵਿੱਚ ਇਹ ਚੀਜ਼ ਨਹੀਂ, ਉਹ ਚੀਜ਼ ਨਹੀਂ। ਇੱਕ ਵਾਰ ਤਾਂ ਮੇਰਾ ਵੀ ਮਨ ਕੀਤਾ ਵੀ ਇੱਥੋਂ ਟ੍ਰਾਂਸਫਰ ਕਰਵਾ ਲਈ ਜਾਵੇ, ਪਰ ਫਿਰ ਮੈਂ ਹੌਲੀ ਹੌਲੀ ਪਿੰਡ ਦੇ ਲੋਕਾਂ ਨਾਲ ਜੁੜਨਾ ਸ਼ੁਰੂ ਕੀਤਾ। ਬੱਚੇ ਜਿਹੜੇ ਆਉਂਦੇ ਸੀ ਸਾਡੇ ਕੋਲ ਪੜ੍ਹਨ, ਉਹਨਾਂ ਦੇ ਮਾਤਾ ਪਿਤਾ ਨਾਲ, ਫਿਰ ਐਸਐਮਸੀ ਕਮੇਟੀ ਬਣੀ। ਫਿਰ ਇਹਨਾਂ ਨੇ ਮੈਨੂੰ ਬਹੁਤ, ਜਿਹੜੀ ਕਮੇਟੀ ਜਿਹੜੀ ਬਣੀ ਹੈ ਨਵੀਂ, ਉਹਨਾਂ ਨੇ ਬਹੁਤ ਮੈਨੂੰ ਸਹਿਯੋਗ ਦਿੱਤਾ ਤੇ ਉਹਨਾਂ ਦੇ ਸਹਿਯੋਗ ਸਦਕਾ ਹੀ ਮੈਂ ਮੇਰੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕਰਵਾਇਆ ਆ। ਜਿਵੇਂ ਕਿ ਆਪਣੇ ਸਕੂਲ ਦੇ ਗੇਟ ਨਹੀਂ ਸੀ ਪਹਿਲਾਂ, ਪਤਾ ਹੀ ਨਹੀਂ ਲੱਗਦਾ ਸੀ ਵੀ ਮਿਡਲ ਸਕੂਲ ਕਿੱਥੇ ਹੈ। ਪ੍ਰਾਇਮਰੀ ਸਕੂਲ ਦੀ ਤਾਂ ਦਿੱਕਤ ਥੋੜ੍ਹੀ ਜਿਹੀ ਹੈ ਸੀ, ਮਿਡਲ ਦੀ ਹੈ ਹੀ ਨਹੀਂ ਸੀ। ਤਾਂ ਮੈਂ ਇਹਨਾਂ ਜਿਹੜੇ ਆਪਣੀ ਕਮੇਟੀ ਬਣੀ ਸੀ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਮੀਟਿੰਗ ਕੀਤੀ। ਉਹਨਾਂ ਨੂੰ ਕਿਹਾ ਵੀ ਗੇਟ ਹੈ ਹੀ ਨਹੀਂ ਆਪਣਾ, ਤਾਂ ਵਧੀਆ ਹੀ ਨਹੀਂ ਲੱਗਦਾ, ਵੀ ਇਹਦੇ ਵਿੱਚ ਸਹਿਯੋਗ ਦਿਓ ਮੈਨੂੰ। ਤਾਂ ਕਿਸੇ ਵੀ ਕਮੇਟੀ ਦੇ ਮੈਂਬਰ ਨੇ ਮੈਨੂੰ ਨਾਂਹ ਨੁੱਕਰ ਨਹੀਂ ਕੀਤੀ। ਸਾਰਿਆਂ ਨੇ ਮੈਨੂੰ ਹਾਮੀ ਭਰੀ ਤੇ ਸਾਰੇ ਨੇ ਹੀ ਮੈਨੂੰ ਕਿਹਾ ਵੀ ਮੈਡਮ, ਜੋ ਤੁਸੀਂ ਚਾਹੁੰਦੇ ਹੋ ਉਹੀ ਅਸੀਂ ਕਰਾਂਗੇ। ਤੇ ਸਾਰਿਆਂ ਦੇ ਬਦੌਲਤ ਹੀ ਇਹ ਬਹੁਤ ਸੋਹਣਾ ਗੇਟ ਆਪਣੇ ਸਰਕਾਰੀ ਮਿਡਲ ਸਕੂਲ ਦਾ ਤਿਆਰ ਹੋਇਆ ਆ। ਤੇ ਹੁਣ ਇਹਨਾਂ ਦੀ ਬਦੌਲਤ ਹੀ ਅਸੀਂ ਸਕੂਲ ਦੇ ਵਿੱਚ ਨਵਾਂ ਦਫ਼ਤਰ ਬਣਵਾ ਰਹੇ ਹਾਂ, ਉਹਦੀ ਨੀਹਾਂ ਭਰ ਚੁੱਕੀਆਂ ਜਾ ਚੁੱਕੀਆਂ ਨੇ ਤੇ ਉਹ ਹਜੇ ਪਿਆ ਉਹਦਾ ਟਾਈਮ ਕੰਪਲੀਟ ਹੋਣ ਦੇ ਵਿੱਚ। ਪਰ ਇਹ ਸਾਰਾ ਕੁਝ ਸਹਿਯੋਗ ਮੈਨੂੰ ਐਸਐਮਸੀ ਕਮੇਟੀ ਦੇ ਰਹੀ ਹੈ ਜੀ। ਮੈਂ ਕਹਿੰਦੀ ਹਾਂ ਵੀ ਇੰਨੀ ਵਧੀਆ ਕਮੇਟੀ ਮੈਂ ਮੇਰੇ ਪੁਰਾਣੇ ਸਕੂਲ 'ਚ ਜਾਂ ਕਿਤੇ ਵੀ ਨਹੀਂ ਦੇਖੀ, ਜਿੰਨੀ ਵਧੀਆ ਕਮੇਟੀ ਦੇ ਮੈਂਬਰ ਮੈਨੂੰ ਉਰੇ ਮਿਲੇ ਨੇ। ਤੇ ਬਹੁਤ ਇਹਨਾਂ ਨੇ ਮੈਨੂੰ ਸਾਥ ਦਿੱਤਾ, ਕਿਸੇ ਵੀ ਕੰਮ ਦੇ ਵਿੱਚ ਮੈਨੂੰ ਨਾਂਹ ਨਹੀਂ ਕੀਤੀ। ਜੋ ਅੱਜ ਮੈਂ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਹੈ, ਉਹਦੇ ਵਿੱਚ ਵੀ ਮੈਂ ਇਹਨਾਂ ਨੂੰ ਬੁਲਾ ਕੇ ਹੀ ਇਹਨਾਂ ਨਾਲ ਹੀ ਸਲਾਹ ਮਸ਼ਵਰਾ ਕੀਤਾ ਸੀ ਵੀ ਐਵੇਂ ਐਵੇਂ ਬੱਚਿਆਂ ਨੂੰ ਸਾਈਕਲ ਦਿੱਤੇ ਜਾਣ, ਵੀ ਬੱਚਿਆਂ ਦਾ ਮਨੋਬਲ ਵਧੇ, ਉਹ ਪੜ੍ਹਾਈ ਵੱਲ ਹੋਣ, ਵੀ ਉਹਨਾਂ ਨੂੰ ਲੱਗੇ ਵੀ ਹਾਂ, ਜੇ ਅਸੀਂ ਫਸਟ ਆਉਂਦੇ ਹਾਂ ਤਾਂ ਸਾਨੂੰ ਸਾਈਕਲ ਮਿਲਦੀ ਆ, ਸੈਕਿੰਡ ਆਉਂਦੇ ਹਾਂ ਬੈਗ ਮਿਲਦੇ ਨੇ। ਤਾਂ ਇਹਨਾਂ ਨੇ ਕਿਸੇ ਨੇ ਵੀ ਮੈਨੂੰ ਨਾਂਹ ਨੁੱਕਰ ਨਹੀਂ ਕੀਤੀ ਤੇ ਨਾ ਹੀ ਮੇਰੇ ਸਟਾਫ ਨੇ ਮੈਨੂੰ ਐ ਕਿਹਾ ਵੀ ਨਹੀਂ ਮੈਡਮ ਜੀ, ਅਸੀਂ ਨਹੀਂ ਕਰਨਾ। ਜਾਂ ਉਹ ਮੈਂ ਬਹੁਤ ਸੁਣਿਆ ਇਹ ਗੱਲਾਂ ਵੀ ਸਟਾਫ ਦੀ ਬਹੁਤ ਕੋਆਪਰੇਟ ਨਹੀਂ ਹੁੰਦੇ ਕਈ ਵਾਰ, ਆਪਣੇ ਆਪਣੇ ਚਲੋ ਹੁੰਦੇ ਵੀ ਨੇ ਆਪਣੇ ਆਪਣੇ ਖਰਚੇ ਤੇ ਆਪਣੇ ਆਪਣੇ, ਪਰ ਮੇਰਾ ਸਟਾਫ ਵੀ ਮੈਨੂੰ ਪੂਰੀ ਤਰ੍ਹਾਂ ਸਹਿਯੋਗ ਦਿੰਦਾ ਆ ਤੇ ਐਸਐਮਸੀ ਕਮੇਟੀ ਵਾਲੇ ਵੀ ਮੈਨੂੰ ਪੂਰਾ ਸਾਥ ਦਿੰਦੇ ਨੇ। ਉਹਨਾਂ ਦੇ ਸਾਥ ਦੇ ਬਦੌਲਤ ਹੀ ਅੱਜ ਇਹ ਸਾਲਾਨਾ ਇਨਾਮ ਵੰਡ ਸਮਾਰੋਹ ਬਹੁਤ ਵਧੀਆ ਤਰੀਕੇ ਨਾਲ ਹੋਇਆ ਹੈ। ਜੇ ਉਹ ਸਾਥ ਨਾ ਦੇਣ ਤਾਂ ਮੈਂ ਇਕੱਲੀ ਤਾਂ ਕੁਛ ਨਹੀਂ ਕਰ ਸਕਦੀ। ਹਾਂਜੀ, ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਵੀ ਇਹ ਸਾਰੇ ਜਾਣੇ ਮੈਨੂੰ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਿਣਗੇ ਤੇ ਮੈਂ ਵੀ ਪਰਮਾਤਮਾ ਮੇਰਾ ਉਹ ਕਰੇ, ਮੈਂ ਵੀ ਸਾਰਾ ਆਪਣੇ ਸਕੂਲ ਲਈ ਜੋ ਵੀ ਸੋਚਿਆ ਹੋਇਆ ਹੈ ਸਾਰਾ ਪੂਰਾ ਕਰਾਂਗੀ। ਧੰਨਵਾਦ। ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਦਾ ਸਕੂਲ ਦੇ ਵਿੱਚ ਪਹੁੰਚਣ ਤੇ ਸਾਰਿਆਂ ਦਾ ਜੀ ਆਇਆਂ ਕਰਦੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਨਾਮ ਪੰਚਾਇਤ, ਜੋ ਵੀ ਇੱਥੇ ਸਾਰਿਆਂ ਨਾਲ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਵੀਰੇ ਜੀ ਦਾ ਸਾਰਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ।
ਦੇਖ ਬਾਈ ਜੀ, ਹਰੇਕ ਵਾਰ ਤੁਸੀਂ ਕੋਈ ਨਾ ਕੋਈ ਸਹਿਯੋਗ ਜ਼ਰੂਰ ਦਿੰਦੇ ਹੋ ਔਰ ਪ੍ਰਬੰਧਕ ਕਮੇਟੀ ਦਾ ਸਹਿਯੋਗ ਰਹਿੰਦਾ ਵਾ, ਸਾਬਕਾ ਸਰਪੰਚ ਮੈਂਬਰ ਔਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਇਸ ਸਟੇਜ ਤੇ ਜਾਂ ਸਕੂਲ ਦਾ ਕੋਈ ਵੀ ਕੰਮ ਹੁੰਦਾ ਤੁਸੀਂ ਇੱਕ ਇਕਾਗਰਤਾ ਨਾਲ ਇਕੱਠੇ ਕਰਦੇ ਹੋ ਔਰ ਆਪਣੇ ਪਿੰਡ ਦੇ ਸਾਬਕਾ ਸਰਪੰਚ, ਮੌਜੂਦਾ ਸਰਪੰਚ ਔਰ ਪਿੰਡ ਦੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦੇ ਗ੍ਰਾਮ ਪੰਚਾਇਤ ਅਤੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵਾਂ, ਜਿਸ ਹਿਸਾਬ ਨਾਲ ਸਾਨੂੰ ਪਹਿਲਾਂ ਉਹਨਾਂ ਨਾਲ ਸਾਡਾ ਸਹਿਯੋਗ ਦਿੱਤਾ, ਵੱਧ ਚੜ੍ਹ ਕੇ ਸਹਿਯੋਗ ਸਾਨੂੰ ਦੇਣ। ਅਤੇ ਦੂਜੇ ਨੰਬਰ 'ਤੇ ਸਰਦਾਰ ਹਰਦੀਪ ਸਿੰਘ ਮੁੰਡੀਆਂ MLA ਸਾਹਿਬ, ਉਹਨਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਮਿਡਲ ਸਕੂਲ ਤੋਂ ਅਪਗ੍ਰੇਡ ਸਕੂਲ 10ਵੀਂ ਦਾ ਕੀਤਾ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਹੋਵਾਂਗੇ ਉਹਨਾਂ ਦਾ ਜੀ।
ਤੀਜਾ ਸਥਾਨ ਹਾਸਲ ਕੀਤਾ ਸੀ, ਤੀਜੇ ਤੋਂ ਬੋਲਾਂਗੇ। ਤੀਜਾ ਸਥਾਨ ਹਰਨੂਰ ਕੌਰ, ਪਿਤਾ ਦਾ ਨਾਮ ਹਰਦੀਪ ਸਿੰਘ, ਮਾਤਾ ਦਾ ਨਾਮ ਪ੍ਰਵੀਨ ਕੌਰ। ਇਹ ਬੱਚੇ ਨੇ 600 ਵਿੱਚੋਂ 535 ਅੰਕ ਲੈ ਕੇ ਤੀਜਾ ਸਥਾਨ ਹਾਸਲ ਕੀਤਾ। ਹਰਨੂਰ ਕੌਰ ਦੇ ਮਾਤਾ ਪਿਤਾ ਪਲੀਜ਼ ਸਟੇਜ ਤੇ ਆ ਜਾਣ। ਹਰਨੂਰ ਕੌਰ, ਹਰਨੂਰ ਕੌਰ, ਉਹਦੇ ਮੰਮੀ ਪਾਪਾ ਆਏ ਨੇ? ਹਾਂਜੀ, ਜਮਾਤ 6ਵੀਂ ਦੇ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ ਨਰਿੰਦਰ ਜੋਤ ਕੌਰ, ਪਿਤਾ ਦਾ ਨਾਮ ਬਲਵੀਰ ਸਿੰਘ, ਮਾਤਾ ਦਾ ਨਾਮ ਜਸਵਿੰਦਰ ਕੌਰ। ਇਹ ਬੱਚੇ ਨੇ 600 ਚੋਂ 539 ਅੰਕ ਲਏ ਨੇ। ਸਟੇਜ ਤੇ ਆ ਜਾਣ ਜੀ।
ਜੇ ਮਾਤਾ ਪਿਤਾ ਵੀ ਆਏ ਆ ਨਾ, ਆ ਜਾਣ ਉਹ ਵੀ ਨਾਲ।
ਮਾਤਾ ਪਿਤਾ ਸਟੇਜ ਤੇ ਆ ਜਾਣ ਜੀ। ਨਰਿੰਦਰ ਜੋਤ ਕੌਰ, ਜਮਾਤ 6ਵੀਂ ਦੀ ਵਿਦਿਆਰਥੀ, ਉਹਦੇ ਮੰਮੀ ਪਾਪਾ ਵੀ ਆ ਗਏ। ਵਧਾਈਆਂ ਜੀ। ਕਰ ਦਿਓ ਜੀ ਇਹ ਬੱਚੇ ਲਈ। ਜਮਾਤ 6ਵੀਂ ਦੀ ਵਿਦਿਆਰਥਣ ਜਿਹੜੀ ਫਸਟ ਆਈ ਹੈ, ਜਿਹਨੇ ਪਹਿਲਾ ਸਥਾਨ ਹਾਸਲ ਕੀਤਾ ਹੈ, ਉਹ ਹੈ ਨਿੱਕੀ, ਪਿਤਾ ਦਾ ਨਾਮ ਸੁਖਵਿੰਦਰ ਸਿੰਘ, ਮਾਤਾ ਦਾ ਨਾਮ ਪ੍ਰੀਤੀ। ਇਹ ਬੱਚੇ ਨੇ 600 ਵਿੱਚੋਂ 558 ਅੰਕ ਲਏ ਨੇ। ਇਹਦੇ ਮੰਮੀ ਪਾਪਾ ਵੀ ਸਟੇਜ ਤੇ ਆ ਜਾਣ ਜੀ। ਮੰਮੀ ਪਾਪਾ ਆਏ ਨੇ ਤੇਰੇ? ਮੰਮੀ ਪ੍ਰੀਤੀ ਕਿੱਥੇ ਬੈਠੇ ਨੇ ਜੀ? ਆ ਜਾਓ ਜੀ ਸਟੇਜ ਤੇ। ਇਹ ਬੱਚੇ ਨੇ ਜਮਾਤ 6ਵੀਂ ਚੋਂ ਪਹਿਲਾ ਸਥਾਨ ਹਾਸਲ ਕੀਤਾ।
ਸਿੰਘ, ਮਾਤਾ ਦਾ ਨਾਮ ਕਮਲੇਸ਼ ਕੌਰ। ਇਹ ਬੱਚੇ ਨੇ 571 ਅੰਕ ਲਏ ਨੇ ਜੀ 600 ਵਿੱਚ। ਇਹਦੇ ਮੰਮੀ ਪਾਪਾ ਵੀ ਸਟੇਜ ਤੇ ਆ ਜਾਣ ਜੀ।
ਦੋਵੇਂ ਬੱਚੇ ਮਿਲਾ ਲਓ ਜੀ।
ਤੇ ਤੀਜੇ ਸਥਾਨ ਤੇ ਇੱਕ ਬੱਚਾ ਹੋਰ ਹੈ ਜੀ, ਅਮਨਜੋਤ ਕੌਰ, ਪਿਤਾ ਦਾ ਨਾਮ ਸੁਖਵਿੰਦਰ ਸਿੰਘ, ਮਾਤਾ ਦਾ ਨਾਮ ਕਸ਼ਮੀਰ ਕੌਰ।
ਇਹਨਾਂ ਦੇ ਮਾਤਾ ਪਿਤਾ ਆਏ ਆ, ਉਹ ਵੀ ਆ ਜਾਣ ਜੀ।
ਅਮਨਜੋਤ ਕੌਰ। ਇਹ ਬੱਚੇ ਦੇ ਵਿੱਚੋਂ ਦੂਜਾ ਸਥਾਨ ਹਾਸਲ ਕਰਨ ਵਾਲੀ ਵਿਦਿਆਰਥਣ ਹੈ ਸਿਮਰਨ ਕੌਰ ਜੀ, ਪਿਤਾ ਦਾ ਨਾਮ ਗੁਰਮੇਜ ਸਿੰਘ, ਮਾਤਾ ਦਾ ਨਾਮ ਕਿਰਨਵਾਲਾ ਜੀ। ਇਹਨਾਂ ਦੇ ਮੰਮੀ ਨੇ ਜਿਹੜੇ ਉਹ ਐਸਐਮਸੀ ਕਮੇਟੀ ਦੇ ਮੈਂਬਰ ਵੀ ਨੇ। ਇਹ ਬੱਚੇ ਨੇ 600 ਚੋਂ 573 ਅੰਕ ਲਏ ਨੇ ਜੀ ਤੇ ਜਮਾਤ 'ਚ ਦੂਜਾ ਸਥਾਨ ਹਾਸਲ ਕੀਤਾ ਜੀ। ਤਾੜੀਆਂ ਹੋ ਜਾਣ। ਦੀ ਵਿਦਿਆਰਥਣ ਤੇ ਮਨਦੀਪ ਕੌਰ, ਉਹ ਦੁਬਾਰੇ ਆ ਜਾਣ ਜੀ ਬੱਚੇ, ਉਹਨਾਂ ਦੇ ਮਾਤਾ ਪਿਤਾ ਵੀ ਦੋਨੋਂ ਦੁਬਾਰੇ ਆ ਜਾਣ ਜੀ। ਸਰਬਜੋਤ ਕੌਰ ਤੇ ਮਨਦੀਪ ਕੌਰ, ਇਹ ਸਾਇੰਸ ਐਗਜ਼ੀਬਿਸ਼ਨ ਦੇ ਵਿੱਚ ਮਾਂਗਟ 2 ਬਲਾਕ ਦੇ ਵਿੱਚੋਂ ਦੂਜੇ ਸਥਾਨ ਤੇ ਰਹੇ ਸੀ। ਇਹ ਆਪਣੀ ਜਿਹੜੀ ਐਸਐਮਸੀ ਕਮੇਟੀ ਹੈ, ਉਹਦੇ ਸਮਾਜ ਸੇਵੀ ਨੇ ਜੀ ਸਰਦਾਰ ਜੋਗਾ ਸਿੰਘ ਜੀ, ਉਹ ਬੱਚਿਆਂ ਨੂੰ ਕੁਝ ਗਾਈਡ ਕਰਨਗੇ, ਮੋਟੀਵੇਟ ਕਰਨਗੇ, ਤਾਂ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣਨੀਆਂ ਤੇ ਪੱਲੇ ਵੀ ਬੰਨਣੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ ਐਸਐਮਸੀ ਕਮੇਟੀ ਦੇ ਮੈਂਬਰ ਸਾਹਿਬਾਨ, ਮੇਰੇ ਨਗਰ ਦੇ ਪਤਵੰਤੇ ਵੀਰ, ਸਾਡੇ ਮਿਡਲ ਸਕੂਲ ਦੇ ਬੱਚੇ, ਸਾਡੇ ਬੂਥਗੜ੍ਹ ਪਿੰਡ ਤੋਂ ਬੱਚਿਆਂ ਦੇ ਪੇਰੈਂਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੋ ਟੀਚਰ ਸਾਹਿਬਾਨ ਨੇ ਬਹੁਤ ਵਧੀਆ ਨੇ, ਸਾਨੂੰ ਸਹਿਯੋਗ ਬਹੁਤ ਵਧੀਆ ਇਹਨਾਂ ਤੋਂ ਮਿਲ ਰਿਹਾ ਤੇ ਸਾਡੇ ਕਮੇਟੀ 'ਚ ਵੀ ਵਧੀਆ ਵੀਰ ਸਹਿਯੋਗ ਦੇ ਰਹੇ ਨੇ। ਪਹਿਲੀ ਵਾਰ ਕੀਤਾ ਸੀ ਵੀ ਬੱਚਿਆਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ। ਚਲੋ ਸਾਰਿਆਂ ਨਾਲ ਸਾਡੇ ਨਾਲ ਵੀਰਾਂ ਨਾਲ ਯੋਗਦਾਨ ਪਾ ਕੇ ਇਹ ਛੋਟਾ ਜਿਹਾ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਸਾਡੀਆਂ ਬੱਚੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਪੜ੍ਹਾਈ 'ਚ ਵੀ ਬੱਚੀਆਂ ਨੇ ਹੀ ਮੱਲਾਂ ਮਾਰੀਆਂ। 6ਵੀਂ 7ਵੀਂ ਜਮਾਤ 'ਚ, ਹੋ ਸਕਦਾ ਆਸ ਆ ਵੀ 8ਵੀਂ 'ਚ ਵੀ ਬੱਚੀਆਂ ਹੀ ਅੱਗੇ ਆਉਣ। ਤੇ ਸਾਡੇ ਜਿਹੜੇ ਬੱਚੇ ਆ, ਵੈਸੇ ਤਾਂ ਮੈਨੂੰ ਪਹਿਲਾਂ ਭੁਲੇਖਾ ਪੈ ਗਿਆ ਵੀ ਉਹ ਹੈ ਤਾਂ ਬੱਚੀਆਂ ਸੀ ਸਾਡੀਆਂ ਉਹ ਜੈਂਟਸ ਕੱਪੜਿਆਂ 'ਚ, ਕੁੜਤੇ ਪਜਾਮੇ 'ਚ, ਪਰ ਉਹ ਬਾਅਦ 'ਚ ਪਤਾ ਲੱਗਿਆ ਵੀ ਤਾਂ ਸਾਡੀ ਬੱਚੀਆਂ। ਮੈਂ ਕਿਹਾ ਚਲੋ ਸ਼ੁਕਰ ਆ ਕਿ ਸਾਡੇ ਬੱਚੇ ਵੀ ਅੱਗੇ ਆਏ ਆ। ਪਿੱਛੇ ਹੱਸਦੇ ਆ, ਸੀਟੀਆਂ ਵੀ ਮਾਰਦੇ ਸੀਗੇ। ਪੁੱਤ, ਇਸ ਕੰਮ ਤੋਂ ਗੁਰੇਜ਼ ਕਰੋ, ਜਿਵੇਂ ਸਾਡੀਆਂ ਬੇਟੀਆਂ ਦੇਖੋ, ਪੜ੍ਹਾਈ 'ਚ ਹਰੇਕ ਚੀਜ਼ 'ਚ ਉਹਨਾਂ ਨੇ ਵਧੀਆ ਪਰਫਾਰਮੈਂਸ ਦਿੱਤੀ ਆ। ਤੁਸੀਂ ਵੀ ਕੋਈ ਇਹੋ ਜਿਹਾ ਕੰਮ ਕੋਈ ਪਹਿਲਾ ਦੂਜਾ ਮੇਰੇ ਖਿਆਲ ਕਿਸੇ ਸਥਾਨ 'ਚ ਨਹੀਂ ਤੁਸੀਂ ਆਏ। ਪਿੱਛੇ ਵੀ ਤੁਹਾਨੂੰ ਇਹ ਕਿਹਾ ਸੀ, ਰਿਕੁਐਸਟ ਕੀਤੀ ਸੀ ਵੀ ਅੱਗੇ ਪੜ੍ਹਾਈ 'ਚ ਵਧੀਆ ਹਿੱਸਾ ਲਓ, ਪਰ ਉਸ ਕੰਮ ਤੋਂ ਤੁਸੀਂ ਅਜੇ ਪਿੱਛੇ ਭੱਜਦੇ ਆ। ਇਸ ਕੰਮ 'ਚ ਅੱਗੇ ਆਓ ਤੇ ਤਾਂ ਕਿ ਸਾਡੇ ਬੱਚੇ ਵੀ ਅੱਗੇ ਆ ਸਕਣ। ਬੇਟੀਆਂ ਤਾਂ ਸਾਡੀਆਂ ਅੱਗੇ ਆ ਰਹੀਆਂ। ਦੇਖੋ, ਘਰ ਦਾ ਕੰਮ ਵੀ ਅੱਗੇ ਉਹਨਾਂ ਨੇ ਹੀ ਸਾਂਭਣਾ। ਜੇ ਆਪਾਂ ਥੋੜ੍ਹੀ ਜਿਹੀ ਨਿਗਾਹ ਡੂੰਘਾਈ ਨਾਲ ਮਾਰੀਏ ਨਾ, ਜੋ ਘਰੇਲੂ ਕੰਮ ਆ, ਪੜ੍ਹਾਈ ਦਾ ਵੀ ਨਾਲ ਬੱਚਿਆਂ ਨੂੰ ਅੱਗੇ ਸਾਂਭਣਾ, ਉਹ ਸਾਡੀਆਂ ਬੇਟੀਆਂ ਦੇ ਹਿੱਸੇ ਹੀ ਆਉਂਦਾ। ਤੇ ਬੱਚਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਅੱਗੇ ਕੋਈ ਪੋਜੀਸ਼ਨ ਲਓ, ਪਹਿਲੀ, ਦੂਜੀ, ਤੀਜੀ, ਕੋਈ ਤਾਂ ਪੋਜੀਸ਼ਨ ਲਓ ਤੇ ਕਿਸੇ ਦੂਜੇ ਪ੍ਰੋਗਰਾਮ 'ਚ ਵੀ ਹਿੱਸਾ ਤੁਹਾਡਾ ਹੈ ਨਹੀਂ। ਤੇ ਬਾਕੀ ਅਸੀਂ ਸਾਡੇ ਹੋਰ ਵੀ ਜਿਹੜੇ ਨਗਰ ਦੇ ਪਤਵੰਤੇ ਵੀਰ ਆ, ਚਲੋ ਐਤਕੀ ਦੇ ਸਾਡੇ ਕਮੇਟੀ ਦੇ ਜਾਂ ਇੱਕ ਅੱਧੇ ਸੱਜਣ ਬਾਹਰੋਂ ਵੀ ਸੀਗੇ, ਜਿਨ੍ਹਾਂ ਨਾਲ ਰਲ ਕੇ ਛੋਟਾ ਜਿਹਾ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਵੇ। ਅੱਗੇ ਤੋਂ ਸਾਡੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੋਰ ਵੀ ਪ੍ਰਮਾਤਮਾ ਸਾਨੂੰ ਬਲ ਬਖਸ਼ੇ, ਵੱਧ ਚੜ੍ਹ ਕੇ ਸੇਵਾ ਕਰਕੇ ਅੱਗੇ ਨਾਲੋਂ ਬੱਚਿਆਂ ਨੂੰ ਹੋਰ ਵੀ ਵਧੀਆ ਕੋਈ ਇਨਾਮ ਦੇ ਸਕੀਏ। ਕਿਉਂ ਸਰਕਾਰ ਵੱਲੋਂ ਤਾਂ ਇਹ ਉਪਰਾਲੇ ਨਹੀਂ ਕੀਤੇ ਜਾਂਦੇ, ਪਿੰਡ ਪੱਧਰ ਤੇ ਹੀ ਕੀਤੇ ਜਾਂਦੇ ਆ। ਅੱਗੇ ਅਸੀਂ ਸਾਡੇ ਹੋਰ ਵੀ ਵੀਰ ਜੋੜਾਂਗੇ, ਜਿਹਦੇ 'ਚ ਅਸੀਂ ਬੱਚਿਆਂ ਨੂੰ ਹੱਲਾਸ਼ੇਰੀ ਦੇ ਸਕੀਏ, ਤਾਂ ਕਿ ਸਾਡੇ ਬੱਚੇ ਅੱਗੇ ਵਧੀਆ ਪੜ੍ਹ ਕੇ ਚੰਗੀਆਂ ਪੋਜੀਸ਼ਨਾਂ ਤੇ ਜਾ ਸਕਣ।